ਹਾਂਜੀ ਮਨਜੀਤ ਸਿੰਘ ਜੀ, ਅੱਜ ਪ੍ਰੈਸ ਕਾਨਫਰੰਸ ਦਾ ਮੁੱਦਾ ਕੀ ਹੈ?
ਮੁੱਦਾ ਜਿਹੜਾ ਨਵਾਂ ਆਗਾਜ਼ ਕੀਤਾ ਜਾ ਰਿਹਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਆਪਣੇ ਸਿਧਾਂਤ ਤੋਂ ਥਿੜ ਗਿਆ ਔਰ ਕੁਰਬਾਨੀ ਵਾਲੇ, ਜੇਲ੍ਹਾਂ ਵਾਲੇ, ਪੰਥ ਲਈ ਮਰ ਮਿਟਣ ਵਾਲੇ ਲੋਕਾਂ ਦੇ ਇਹ ਸਿਧਾਂਤ 'ਤੇ ਅਕਾਲੀ ਦਲ ਜਿਹੜਾ ਖੜ੍ਹਾ ਸੀ, ਜਿਹੜਾ 103 ਸਾਲ ਪੁਰਾਣਾ ਸੀ। ਲੇਕਿਨ ਮੌਜੂਦਾ ਟਾਈਮ 'ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਉਹਨਾਂ ਸਿੱਖੀ ਸਿਧਾਂਤਾਂ ਤੋਂ ਪਰੇ ਚਲੇ ਗਏ ਔਰ ਸਿੱਖੀ ਸਿਧਾਂਤਾਂ ਨੂੰ ਤਿਲਾਂਜਲੀ ਜਿਹੜੀ ਸੀ ਦਿੱਤੀ। ਸੋ ਨਵੇਂ ਤੌਰ 'ਤੇ ਅਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਹੋ ਗਿਆ ਔਰ ਉਹਦੇ 'ਚੋਂ ਤਕਰੀਬਨ ਅਕਾਲੀ ਦਲ ਦੀ ਰੂਹ ਜਿਹੜੀ ਆ ਉਹ ਮਰ ਚੁੱਕੀ ਆ। ਉਸ ਰੂਹ ਨੂੰ ਦੁਬਾਰਾ ਜਿੰਦਾ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਿਹੜਾ ਹੈ ਇਹ ਸਾਰੀ ਲੀਡਰਸ਼ਿਪ ਜਿਹੜੀ ਸੀ ਉਹਨਾਂ ਨੇ ਕਿਹਾ ਵੀ ਉੱਥੇ ਅਕਾਲ ਤਖਤ ਸਾਹਿਬ 'ਤੇ ਜਾਵਾਂਗੇ। ਉਹਨਾਂ ਕਿਹਾ ਜੇ ਗਲਤੀਆਂ ਹੋਈਆਂ ਨੇ, ਭਾਵੇਂ ਗਲਤੀਆਂ ਜਿਹੜੀਆਂ ਨੇ ਹੋ ਸਕਦਾ ਜ਼ਿੰਮੇਵਾਰ ਤੋਂ ਹੋਈਆਂ ਹੋਣ, ਪ੍ਰਧਾਨ ਤੋਂ ਹੋਈਆਂ ਹੋਣ, ਲੇਕਿਨ ਉਹ ਕੋਈ ਤੇ ਅਸੀਂ ਵੀ ਬੈਠੇ ਸੀ ਅਤੇ ਅਸੀਂ ਉਹ ਮੌਕੇ 'ਤੇ ਬੋਲਣਾ ਚਾਹੀਦਾ ਸੀ, ਬੋਲੇ ਨਹੀਂ। ਜਿਸ ਤਰ੍ਹਾਂ ਚੰਦੂ ਮਾਜਰਾ ਸਾਹਿਬ ਸੀ, ਰੱਖੜਾ ਸਾਹਿਬ ਸੀ, ਮਲੂਕਾ ਸਾਹਿਬ ਸੀ। ਸੋ ਉਹਦੇ ਵਾਸਤੇ 1 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਕੇ ਇਹ ਗੱਲ ਕਹਿਣੀ ਹੈ ਕਿ ਜਾਣੇ ਅਣਜਾਣੇ ਜਿਹੜੀ ਗਲਤੀ ਹੋਈਆਂ ਨੇ, ਅਸੀਂ ਬੋਲੇ ਨਹੀਂ ਗੇ, ਸਾਨੂੰ ਵੀ ਸਜ਼ਾ ਜਿਹੜੀ ਇੱਥੇ ਲਾਈ ਜਾਵੇ।
ਕੌਣ ਕੌਣ ਆਏਗਾ ਇੱਕ ਤਰੀਕ?
ਇਹ ਸਾਰਾ ਹੀ ਜਿਹੜਾ ਕੱਲ੍ਹ ਇਕੱਠੇ ਹੋਏ ਸੀ ਨਾ, ਸਾਰਾ ਬਹੁਤ ਵੱਡੀ ਗਿਣਤੀ 'ਚ ਸੀ ਉੱਥੇ।
ਸੁਖਬੀਰ ਬਾਦਲ ਵੀ ਹੋਣਗੇ?
ਨਹੀਂ, ਉਹਨਾਂ ਨਹੀਂ, ਉਹਨਾਂ ਤੋਂ ਬਗੈਰ ਜਿਹੜੇ ਨੇ ਉਹ ਤਾਂ ਆਉਣਾ ਹੁੰਦਾ। ਸਗੋਂ ਉਹਨਾਂ ਨੂੰ ਅੱਜ ਤੋਂ ਪਹਿਲਾਂ ਕਹਿੰਦੇ ਰਹੇ, ਅੱਜ ਤੋਂ 5-4 ਸਾਲ ਪਹਿਲਾਂ ਵੀ ਕਹਿੰਦੇ ਰਹੇ ਵੀ ਅਕਾਲ ਤਖਤ ਸਾਹਿਬ 'ਤੇ ਮਾਫੀ ਮੰਗਣੀ ਚਾਹੀਦੀ, ਲੇਕਿਨ ਉਹ ਆਏ ਨਹੀਂ ਗੇ।
ਅਕਾਲੀ ਦਲ ਦੇ ਖਾਲੀ ਹੋਣ ਦਾ ਮੁੱਖ ਕਾਰਨ ਕੀ ਮੰਨਦੇ ਹੋ? ਤੁਸੀਂ ਵੀ ਅਕਾਲੀ ਦਲ 'ਚ ਰਹੇ ਹੋ ਬਹੁਤ ਦੇਰ, ਅੱਜ ਵੀ ਅਕਾਲੀ ਦਲ 'ਚ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਹੋ।
ਇੱਕ ਡਿਕਟੇਟਰਸ਼ਿਪ ਆ ਗਈ ਅਕਾਲੀ ਦਲ 'ਚ, ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ ਰਹਿ ਗਿਆ।
ਮਕਸਦ ਕੀ ਮੰਨਦੇ?
ਔਰ ਅਕਾਲੀ ਦਲ ਜਿਹੜਾ ਸੀ ਇਹ ਸਿੱਖੀ ਅਸੂਲਾਂ 'ਤੇ ਖੜ੍ਹਾ ਸੀ, ਸਿੱਖੀ ਸਿਧਾਂਤਾਂ 'ਤੇ ਖੜ੍ਹਾ ਸੀ ਔਰ ਇਹਦੀ ਜਿਹੜੀ ਹੈਗੀ ਆ ਸਿਰਜਣਾ ਜਿਹੜੀ ਸੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕੀਤੀ ਗਈ ਸੀ। ਲੇਕਿਨ ਧਰਮ ਦੇ ਉੱਤੇ ਜਿਹੜੀ ਆ ਰਾਜਨੀਤੀ ਹਾਵੀ ਹੋ ਗਈ ਸੀ ਔਰ ਧਰਮ ਉੱਪਰ ਚਾਹੀਦਾ ਸੀ, ਕਿਉਂਕਿ ਸਾਡਾ ਮੀਰੀ ਪੀਰੀ ਦਾ ਸਿਧਾਂਤ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਦਿੱਤਾ ਸੀ, ਲੇਕਿਨ ਰਾਜਨੀਤੀ ਥੱਲੇ ਰਹਿ ਗਈ ਅਤੇ ਧਰਮ ਜਿਹੜਾ ਸੀ ਉੱਪਰ ਰਹਿ ਗਿਆ। ਔਰ ਅਕਾਲੀ ਦਲ ਜਿਹੜਾ ਇਹ ਅਰਿਸਟੋਕਰੇਟ ਹੋ ਗਿਆ ਔਰ 7 ਸਟਾਰ ਹੋਟਲਾਂ 'ਚ ਠਹਿਰਨ ਲੱਗ ਪਿਆ। ਔਰ ਅਕਾਲੀ ਦਲ ਜਿਹੜਾ ਸੀ ਉਹ ਸਿੱਖੀ ਸਿਧਾਂਤ ਨੂੰ ਪਰਨਾਏ ਹੋਏ ਲੋਕਾਂ ਦਾ ਇੱਕ ਸਮੂਹ ਸੀ ਔਰ ਪੰਜਾਬ ਦੀ ਅਤੇ ਸਿੱਖਾਂ ਦੀ ਇਹ ਆਵਾਜ਼ ਸੀਗੀ। ਔਰ ਅਕਾਲੀ ਦਲ ਜਿੱਥੇ ਧਰਮ ਨੂੰ ਨਾਲ ਲੈ ਕੇ ਚੱਲਦਾ ਸੀ, ਉੱਥੇ ਨਾਲ ਨਾਲ ਕਿਸਾਨੀ ਦੇ ਮੁੱਦੇ ਸੀ ਸਾਡੇ, ਜਿਹੜੇ ਕਿਸਾਨੀ ਨੂੰ, ਜਵਾਨੀ ਨੂੰ, ਔਰ ਉਹ ਸਾਰੇ ਮੁੱਦੇ ਜਿਹੜੇ ਸੀ ਸ਼੍ਰੋਮਣੀ ਅਕਾਲੀ ਦਲ ਛੱਡ ਗਿਆ। ਜਿਸ ਤਰ੍ਹਾਂ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ ਅਤੇ ਅਕਾਲੀ ਦਲ ਨੇ ਪਹਿਲਾਂ ਉਹਦਾ ਵਿਰੋਧ ਕਰਤਾ, ਜੇ ਜ਼ੋਰ ਪਿਆ ਤਾਂ ਅਕਾਲੀ ਦਲ ਉਹਦੇ ਹੱਕ 'ਚ ਹੋ ਗਿਆ, ਫਿਰ ਅਸਤੀਫਾ। ਇਹ ਨਹੀਂ ਗੱਲ, ਅਕਾਲੀ ਦਲ ਦੀ ਇੱਕ ਆਪਣੀ ਪਾਲਿਸੀ ਸੀ ਔਰ ਅਕਾਲੀ ਦਲ ਦਾ ਇੱਕ ਆਪਣਾ ਸਿਧਾਂਤ ਸੀ। ਉਹ ਸਿਧਾਂਤ ਨੂੰ ਜਦੋਂ ਅਕਾਲੀ ਦਲ ਛੱਡ ਗਿਆ ਤੇ ਅਕਾਲੀ ਦਲ ਜਿਹੜਾ ਸੀ ਉਹ ਵਾਰ-ਵਾਰ ਹਾਰ ਹੁੰਦੀ ਰਹੀ, ਵਾਰ-ਵਾਰ। ਹੁਣ ਇਹ ਹਾਲਾਤ ਤੇ ਵਰਕਰ ਇਹ ਮੰਗ ਕਰਦੇ ਆ ਪੰਜਾਬ ਦੇ ਲੋਕ ਵੀ ਇਹ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਆ ਔਰ ਅਕਾਲੀ ਦਲ ਦਾ ਸਾਰਾ ਢਾਂਚਾ, ਅਕਾਲੀ ਦਲ ਦਾ ਪ੍ਰਧਾਨ ਇਹ ਨਵੇਂ ਸਿਰੇ ਤੋਂ ਚੁਣਿਆ ਜਾਣਾ ਚਾਹੀਦਾ, ਜਿਹੜਾ ਸਿੱਖੀ ਸਿਧਾਂਤਾਂ ਨੂੰ ਪਰਨਾਇਆ ਹੋਵੇ ਉਹ ਬਣਨਾ ਚਾਹੀਦਾ।
ਕਿਹੜਾ ਪ੍ਰਧਾਨ ਨਵਾਂ ਆਉਣਾ ਚਾਹੀਦਾ ਜੀ?
ਰਾਜਨੀਤਿਕ ਫਾਇਦੇ ਲੈਣ ਲਈ ਕੀ ਅਕਾਲੀ ਦਲ ਨੂੰ ਵਰਤਿਆ ਗਿਆ ਸੀ?
ਹਾਂਜੀ,
ਜਿਵੇਂ ਕਿ ਪਹਿਲਾਂ ਅਕਾਲੀ ਦਲ ਸੀ, ਹੁਣ ਜਿਵੇਂ ਰਾਜਨੀਤਿਕ ਫਾਇਦੇ ਲੈਣ ਲਈ ਵਰਤਿਆ ਗਿਆ ਸੀ, ਤਾਂ ਹੀ ਅੱਜ ਅਕਾਲੀ ਦਲ
ਵੇਖੋ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੋਇਆ ਪਿਛਲੇ ਸਾਲਾਂ ਦੇ ਵਿੱਚ। ਅਕਾਲੀ ਦਲ ਦੀ ਜਿਸ ਤਰ੍ਹਾਂ ਹੋਂਦ ਨੂੰ ਜਾਂ ਅਕਾਲੀ ਦਲ ਦੀ ਦਿੱਖ ਨੂੰ ਜਿਸ ਤਰ੍ਹਾਂ ਖਤਮ ਕੀਤਾ ਗਿਆ, ਇਹ ਸਾਰਿਆਂ ਦੇ ਸਾਰਾ ਸਾਹਮਣੇ ਆ। ਔਰ ਲੋਕ ਕਹਿੰਦੇ ਆ ਵੀ ਅਕਾਲੀ ਦਲ ਨਹੀਂ ਮਰਨਾ ਚਾਹੀਦਾ, ਇਹ ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਜਿਹੜੀ ਪੰਜਾਬ ਦੀ ਅਤੇ ਪੰਥ ਦੀ ਗੱਲ ਕਰ ਸਕਦੀ ਹੈ। ਔਰ ਲੋਕਾਂ ਦੇ ਵਿੱਚ ਇਸ ਗੱਲ ਦਾ ਬੜੀ ਵੱਡੀ ਲੋਕਾਂ ਨੂੰ ਇਸ ਗੱਲ ਦੀ ਪੀੜਾ ਹੈ ਕਿ ਅਕਾਲੀ ਦਲ ਜਿਹੜਾ ਹਾਸ਼ੀਏ 'ਤੇ ਆਇਆ ਅਤੇ ਕਿਉਂ ਆਇਆ, ਇਹਦੇ ਕਾਰਨ ਲੱਭ ਕੇ ਇਹਦੀ ਲੀਡਰਸ਼ਿਪ ਜਿਹੜੀ ਚੇਂਜ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਮੁਖ ਹੋ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਸ,
ਕਿਹੜਾ ਪ੍ਰਧਾਨ ਨਵਾਂ ਚਾਹੀਦਾ ਜੀ ਅਕਾਲੀ ਦਲ ਨੂੰ?
ਪ੍ਰਧਾਨ ਕਿਹੜਾ ਚਾਹੀਦਾ ਨਵਾਂ ਜੀ?
ਕਿਉਂਕਿ ਨਵੇਂ ਪ੍ਰਧਾਨ ਦੀ ਚੋਣ ਮੈਂ ਨਹੀਂ ਕਹਿ ਸਕਦਾ ਕੋਈ, ਕਿਉਂਕਿ ਨਵੇਂ ਪ੍ਰਧਾਨ ਦੀ ਚੋਣ ਇੱਕ ਸਿਸਟਮ ਬਣਾਵਾਂਗੇ, ਇੱਕ ਡੈਕੋਰਮ ਬਣਾਵਾਂਗੇ, ਇੱਕ ਉਹਦੇ ਵਾਸਤੇ ਲੋਕਾਂ ਦੀ ਰਾਏ ਲਈ ਜਾਊਗੀ, ਉਹਦੇ 'ਚ ਸਾਡੇ ਜਿਹੜੇ ਨੇ ਬੁੱਧੀਜੀਵੀ ਵੀ ਹੋਣਗੇ, ਉਹਦੇ ਸਾਡਾ ਸੰਤ ਸਮਾਜ ਵੀ ਹੋਊਗਾ, ਉਹਦੇ 'ਚ ਸਾਡੇ ਕਾਰ ਸੇਵਾ ਵਾਲੇ ਸੰਤਾਂ ਦਾ ਵੀ ਹੋਊਗਾ, ਉਹਦੇ 'ਚ ਕਿਸਾਨ ਵੀ ਹੋਣਗੇ, ਉਹਦੇ 'ਚ ਨੌਜਵਾਨ ਵੀ ਹੋਣਗੇ, ਔਰ ਸਾਰਿਆਂ ਨੂੰ ਇੱਕ ਸਰਬ ਪ੍ਰਵਾਨਿਤ ਲੀਡਰ ਜਿਹੜਾ ਨਾ, ਜਿਹਦੀ ਦਿੱਖ ਵੀ ਧਾਰਮਿਕ ਹੋਵੇ, ਕੁਰਬਾਨੀ ਵੀ ਹੋਵੇ, ਜੇਲ੍ਹ ਵੀ ਹੋਵੇ ਔਰ ਪੰਥ ਪ੍ਰਸਤ ਵੀ ਹੋਵੇ। ਔਰ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਇਲੈਕਸ਼ਨ ਨਹੀਂ ਲੜੂਗਾ, ਅਕਾਲੀ ਦਲ ਦਾ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ। ਅਤੇ ਅਕਾਲੀ ਦਲ ਦਾ ਜਿਹੜਾ ਹੈੱਡ ਆਫਿਸ ਆ ਉਹ ਸਾਡਾ ਇੱਥੋਂ ਹਾਈਜੈਕ ਹੋ ਗਿਆ ਸੀ, ਉਹ ਮੁੜ ਕੇ ਇੱਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਖੋਲ੍ਹਿਆ ਜਾਊਗਾ।
ਕੀ ਮੰਨਦੇ ਤੁਸੀਂ, ਜਿਵੇਂ ਤੁਸੀਂ ਕਿਹਾ ਅਕਾਲੀ ਦਲ ਹੁਣ ਖਾਲੀ ਦਲ ਹੋ ਗਿਆ, ਕਿ ਇਸ ਦੀ ਮੁੱਖ ਵਜ੍ਹਾ ਜਿਵੇਂ ਦੋ ਫਾੜ ਹੋਣ ਦੀ ਅਕਾਲੀ ਦਲ, ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ?
ਨਹੀਂ, ਮੈਂ ਵੇਖੋ ਇਹ ਸਾਰਿਆਂ ਦੇ ਸਾਹਮਣੇ ਮੈਂ ਤੁਹਾਨੂੰ ਦੱਸਿਆ, ਮੈਂ ਜਾਤੀ ਤੌਰ 'ਤੇ ਕਿਸੇ ਦੇ ਖਿਲਾਫ ਨਹੀਂ ਬੋਲਣਾ ਜਾਤੀ, ਕਿਉਂਕਿ ਅਸੀਂ ਇਕੱਠੇ ਛਕਦੇ ਛਕਾਉਂਦੇ ਰਹੇ ਹਾਂ। ਜਾਤੀ ਤੌਰ 'ਤੇ ਨਹੀਂ, ਜੇ ਕੋਈ ਘਾਟਾਂ ਆਈਆਂ ਨੇ, ਲੋਕਾਂ ਨੇ ਮਹਿਸੂਸ ਕੀਤਾ ਤੇ ਚਾਰ ਵਾਰ ਹਾਰ ਹੋ ਗਈ ਸਾਡੀ, ਚਾਰ ਵਾਰ ਹਾਰ ਹੋ ਗਈ ਨਾ। ਅਤੇ ਜਦੋਂ ਇੱਕ ਵਾਰ ਹੀ ਹਾਰ ਹੋ ਜੇ ਉਦੋਂ ਹੀ ਅਕਾਲੀ ਦਲ ਦੇ ਪ੍ਰਧਾਨ ਜਾਂ ਕਿਸੇ ਵੀ ਪਾਰਟੀ ਦੇ ਉਹ ਅਸਤੀਫਾ ਦੇ ਦਿੰਦੇ ਹੁੰਦੇ ਆ। ਮੈਂ ਸਮਝਦਾ ਜਿਹੜਾ ਕੇਜਰੀਵਾਲ ਉਹਨੂੰ ਵੀ ਦੇਣਾ ਚਾਹੀਦਾ ਸੀ। ਦੇਖੋ ਕਿੱਡੇ ਵੱਡੇ ਉਹਦੇ 'ਤੇ ਇਸ ਵੇਲੇ ਰੇਤਾ ਦੇ ਦੂਜੇ ਜਿਹੜੇ ਵੱਡੇ ਵੱਡੇ ਇਲਜ਼ਾਮ ਲੱਗੇ, ਉਹ ਆਂਹਦਾ ਵੀ ਮੈਂ ਛੱਡਣੀ, ਜੇਲ੍ਹ 'ਚ ਵੀ ਚਲਾ ਗਿਆ। ਉਹ ਤੁਸੀਂ ਵੇਖ ਲਏ ਆਉਣ ਵਾਲੇ ਟਾਈਮ 'ਚ ਕੋਰਟ ਨੇ ਉਹ ਨੰਗਾ ਵੀ ਕਰਤਾ ਸਾਰਾ ਕੁਝ ਜਿਹੜਾ ਘਟਾਲਾ ਹੈ, ਪਰ ਚਿਪੜੇ ਬੈਠੇ ਆ। ਔਰ ਅਕਾਲੀ ਦਲ ਦੇ ਪ੍ਰਧਾਨ ਨੂੰ ਵੀ ਚਾਹੀਦਾ ਸੀ, ਜਦੋਂ ਉਹਨਾਂ ਦੀ ਪਹਿਲੀ ਵਾਰੀ ਹਾਰ ਹੋਈ ਸੀ, ਉਹ ਕਹਿੰਦਾ ਲਓ ਵੀ ਚੁੱਕੋ ਵੀ ਮੈਂ ਮਤਲਬ ਅਕਾਲੀ ਦਲ ਦੀ ਹਾਰ ਹੋ ਗਈ ਆ, ਮੈਂ ਨੈਤਿਕ ਤੌਰ 'ਤੇ ਆਪਣੀ ਹਾਰ ਨੂੰ ਕਬੂਲਦਾ। ਫਿਰ ਦੂਜੀ ਵਾਰੀ, ਤੀਜੀ ਵਾਰੀ, ਹੁਣ ਤਾਂ ਅਸੀਂ ਚੌਥੇ ਨੰਬਰ 'ਤੇ ਆ ਗਏ ਪੰਜਾਬ ਦੇ ਵਿੱਚ, ਇਸ ਵੇਲੇ ਚੌਥੇ ਨੰਬਰ 'ਤੇ ਆ ਅਕਾਲੀ ਦਲ।
ਹੈੱਡ ਆਫਿਸ ਅੰਮ੍ਰਿਤਸਰ ਬਣਾਇਆ,
ਹੁਣ ਤਾਂ ਬਹੁਤ ਕੰਮ ਕਰਨ ਦੀ ਲੋੜ ਆ ਪਿੰਡ ਲੈਵਲ 'ਤੇ ਔਰ ਇਕਾਈ ਲੈਵਲ 'ਤੇ।
ਹੈੱਡ ਆਫਿਸ ਅੰਮ੍ਰਿਤਸਰ ਬਣਾਇਆ ਜਾਏਗਾ।
ਹੈੱਡ ਆਫਿਸ ਅੰਮ੍ਰਿਤਸਰ ਸਾਹਿਬ ਨੂੰ ਬਣਾਇਆ ਜਾਵੇ।
ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਵੱਡੀ ਮੀਟਿੰਗ ਹੋ ਸਕਦੀ ਹੈ?
ਹਾਂਜੀ,
ਆਉਣ ਵਾਲੇ ਸਮੇਂ 'ਚ ਕੋਈ ਹੋਰ ਵੱਡੀ ਮੀਟਿੰਗ ਹੋ ਸਕਦੀ ਹੈ ਜੀ?
ਹਾਂ ਬਿਲਕੁਲ। ਪਹਿਲੀ ਤੋਂ ਬਾਅਦ ਫਿਰ ਮੀਟਿੰਗਾਂ ਹੀ ਕਰਨੀਆਂ, ਫਿਰ ਅਸੀਂ ਜ਼ਿਲ੍ਹੇ ਵਾਈਜ਼ ਜਾਣਾ, ਔਰ ਜਿਹੜੇ ਵਰਕਰ ਸਾਹਿਬਾਨ ਇੱਕ ਤਾਂ ਘਰ 'ਚ ਮਾਯੂਸ ਹੋ ਕੇ ਬਹਿ ਗਿਆ, ਜਿਹੜਾ ਅਸਲੀ ਅਕਾਲੀ ਸੀ, ਜੇਲ੍ਹ ਕੱਟਣ ਵਾਲਾ ਔਰ ਪੰਥ ਲਈ ਮਰ ਮਿਟਣ ਵਾਲਾ ਜਿਹੜਾ ਬੰਦਾ ਸੀ, ਉਹ ਤਾਂ ਘਰ 'ਚ ਬਹਿ ਗਏ।
ਆਖਰੀ ਸਵਾਲ ਹੈ ਕਿ ਜ਼ਿਲ੍ਹਾ ਲੈਵਲ ਤੇ ਵੀ ਬਦਲੀਆਂ ਕੀਤੀਆਂ ਜਾਣਗੀਆਂ?
ਹਾਂਜੀ,
ਆਖਰੀ ਸਵਾਲ ਹੈ ਕਿ ਜ਼ਿਲ੍ਹਾ ਲੈਵਲ ਤੇ ਵੀ ਬਦਲੀਆਂ ਕੀਤੀਆਂ ਜਾਣਗੀਆਂ?
ਬਿਲਕੁਲ, ਹਰ ਲੈਵਲ 'ਤੇ ਜਿਹੜਾ ਢਾਂਚਾ ਹੈ ਉਹਨੂੰ ਤੰਦਰੁਸਤ ਕਰਨ ਵਾਸਤੇ, ਜਿਹੜਾ ਬਿਮਾਰ ਹੋ ਗਿਆ, ਜਿਹੜਾ ਆਕਸੀਜਨ 'ਤੇ ਹੈ ਇਸ ਵੇਲੇ, ਉਹਨਾਂ ਦੀ ਆਕਸੀਜਨ ਲਾਹ ਕੇ ਔਰ ਉਹਨੂੰ ਤੰਦਰੁਸਤ ਕਰਕੇ ਪੰਥ ਦੇ ਸਾਹਮਣੇ ਇੱਕ ਐਸਾ ਢਾਂਚਾ ਪੇਸ਼ ਕਰਾਂਗੇ ਜਿਹਨੂੰ ਸਾਰੀ ਕੌਮ ਮੰਨੂਗੀ।
ਲੇਕਿਨ ਤੁਸੀਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ, ਕੀ ਉਸੇ ਅਕਾਲੀ ਦਲ ਨੂੰ ਨਾਲ ਲੈ ਕੇ ਚੱਲੋਗੇ ਜਾਂ ਵੱਖਰੀ ਅਕਾਲੀ ਦਲ ਸੁਰਜੀਤ ਕੀਤੀ ਜਾਵੇਗੀ?
ਨਹੀਂ, ਵੇਖੋ, ਲੀਡਰਸ਼ਿਪ ਚੇਂਜ ਕਰਨੀ, ਥੱਲੇ ਵਾਲੇ ਵਰਕਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ, ਤੁਹਾਡਾ ਕਸੂਰ ਕੋਈ ਨਹੀਂ ਗਾ, ਥੱਲੇ ਵਾਲੇ ਵਰਕਰ ਦਾ ਕੋਈ ਕਸੂਰ ਨਹੀਂ ਗਾ। ਜਿਹੜਾ ਥੱਲੇ ਵਾਲਾ ਪੇਂਡੂ ਵਰਕਰ ਆ ਜਾਂ ਜਿਹੜਾ ਸਰਕਲ ਦਾ ਪ੍ਰਧਾਨ ਆ, ਚਾਹੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਕੋਈ ਕਸੂਰ ਨਹੀਂ। ਇਹ ਤਾਂ ਹਾਈ ਲੈਵਲ ਦੀ ਲੀਡਰਸ਼ਿਪ ਸੀ ਜਿਹਨਾਂ ਸਹੀ ਅਗਵਾਈ ਨਹੀਂ ਕੀ ਦਿੱਤੀ, ਉਹ ਚੇਂਜ ਕਰਨ ਦੀ ਇੱਥੇ ਲੋੜ ਹੈਗੀ ਅੱਜ।
ਠੀਕ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.